Bhagat Sadhna Ji ਦੇ ਮਾਂ-ਬਾਪ ਦਾ ਨਾਮ ਦਾ ਕੁਝ ਪਤਾ ਨਹੀਂ ਮਿਲਦਾ, ਪਰ ਇਹ ਜਾਤ ਦੇ ਕਸਾਈ ਸਨ। ਨਗਰ ਸੇਹਵਾਨ, ਹੈਦਰਾਬਾਦ, ਸਿੰਧ ਵਿੱਚ ਆਪ ਦਾ ਜਨਮ ਹੋਇਆ ਤੇ ਉਸ ਨਗਰ ਵਿੱਚ ਰਹਿੰਦੇ ਸਨ। ਬਚਪਨ ਤੋਂ ਹੀ ਸੰਤਾਂ, ਫਕੀਰਾਂ ਤੇ ਮਹਾਂਪੁਰਸ਼ਾਂ ਕੋਲ ਬਹਿਣ ਤੇ ਗਿਆਨ ਚਰਚਾ ਸੁਣਨ ਦੀ ਲਗਨ ਸੀ। ਮੂਰਤੀ ਪੂਜਕ ਸਨ। ਇਹਨਾਂ ਨੂੰ ਕਿਤਿਓਂ ਸਾਲੇਗ੍ਰਾਮ ਦਾ ਪੱਥਰ ਮਿਲ ਗਿਆ। ਉਸ ਨੂੰ ਮਾਸ ਤੋਲਣ ਵਾਸਤੇ ਵੱਟਾ ਬਣਾ ਬੈਠੇ, ਜਿਸ ਤੋਂ ਲੋਕੀ ਬੁਰਾ ਸਮਝਦੇ, ਪਰ ਲੋਕਾਂ ਨੂੰ ਨਹੀਂ ਸੀ ਪਤਾ ਕਿ ਸਧਨਾ ਜੀ ਸਾਲਗ੍ਰਾਮ ਨੂੰ ਦੇਵਤਾ ਕਰਕੇ ਪੂਜਦੇ ਤੇ ਉਸ ਦੇ ਆਸਰੇ ਕਾਰ ਵਿਹਾਰ ਕਰਦੇ ਨੇ। ਹਿੰਦੂ ਸੰਤ ਸਾਧੂਆਂ ਤੇ ਪੰਡਤਾਂ ਵਿੱਚ ਇਹ ਆਮ ਚਰਚਾ ਸੀ ਕਿ ਕਸਾਈ ਸਾਲਗ੍ਰਾਮ ਨਾਲ ਮਾਸ ਤੋਲਦਾ ਹੈ। ਇੱਕ ਦਿਨ ਇੱਕ ਸੰਤ ਸਧਨਾ ਜੀ ਦੀ ਦੁਕਾਨ ਉੱਤੇ ਪੁੱਜਾ ਤੇ ਬੇਨਤੀ ਕੀਤੀ, ਭਾਈ ਸਧਨੇ, ਇਹ ਕਾਲਾ ਪੱਥਰ ਮੈਨੂੰ ਦੇ ਦੇ, ਮੈਂ ਇਸ ਦੀ ਪੂਜਾ ਕਰਾ ਕਰੂੰ। ਇਹ ਸਾਲਗ੍ਰਾਮ ਹੈ, ਤੂੰ ਹੋਰ ਵੱਟੇ ਰੱਖ ਲੈ। ਸਧਨਾ ਜੀ ਨੇ ਬਿਨਾਂ ਝਿਜਕੇ ਸਾਲਗ੍ਰਾਮ ਚੱਕ ਕੇ ਫੜਾ ਦਿੱਤਾ। ਸੰਤ ਸਾਲਗ੍ਰਾਮ ਨੂੰ ਲੈ ਕੇ ਆਪਣੇ ਡੇਰੇ ਚਲੇ ਗਿਆ। ਡੇਰੇ ਪੁੱਜ ਕੇ ਸੰਤ ਨੇ ਸਾਲਗ੍ਰਾਮ ਨੂੰ ਇਸ਼ਨਾਨ ਕਰਾਇਆ, ਧੂਫ ਧੁਖਾਈ, ਚੰਦਨ ਦਾ ਤਿਲਕ ਲਾਇਆ ਤੇ ਸੌਂ ਗਿਆ। ਜਦ ਸਾਧੂ ਸੁੱਤਾ ਹੋਇਆ ਸੀ, ਤਦੋਂ ਉਸਨੇ ਸੁਪਨੇ ਵਿੱਚ ਸਾਲਗ੍ਰਾਮ ਨੇ ਭੱਖਿਆ ਦਿੱਤੀ, ਸੰਤਾ, ਬਹੁਤ ਬੁਰਾ ਕੀਤਾ। ਸਧਨੇ ਕੋਲ ਮੈਂ ਬਹੁਤ ਖੁਸ਼ ਸੀ। ਉਹ ਮੇਰੀ ਪੂਜਾ ਕਰਦਾ ਸੀ, ਸੱਚੇ ਹਿਰਦੇ ਨਾਲ ਮੇਰਾ ਹੋ ਚੁੱਕਾ ਸੀ। ਮੈਂ ਪੂਜਾ ਤੇ ਸਤਿਕਾਰ ਦਾ ਭੁੱਖਾ ਨਹੀਂ, ਸਗੋਂ ਪ੍ਰੇਮ ਦਾ ਭੁੱਖਾ ਹਾਂ। ਉਹ ਤੋਲਦਾ ਹੋਇਆ ਵੀ ਮੈਨੂੰ ਚੇਤੇ ਕਰਦਾ ਸੀ, ਉਸ ਕੋਲ ਛੱਡ ਆ। ਇਹ ਬਚਨ ਸੁਣ ਕੇ ਸੰਤ ਦੀ ਨੀਂਦ ਖੁੱਲ੍ਹ ਗਈ। ਉਹ ਸੋਚਦਾ ਤੇ ਕੀਤੇ ਕਰਮ ਉੱਤੇ ਪਛਤਾਉਂਦਾ ਰਿਹਾ। ਦਿਨ ਚੜ੍ਹਿਆ ਤਾਂ ਸਧਨੇ ਕੋਲ ਗਿਆ। ਉਸ ਨੂੰ ਆਖਣ ਲੱਗਾ, ਸਧਨਾ ਜੀ, ਆਪਣਾ ਸਾਲਗ੍ਰਾਮ ਵਾਪਸ ਲੈ ਲਓ। ਕਿਉਂ ਸੰਤ ਜੀ? ਸਧਨੇ ਨੇ ਪੁੱਛਿਆ ਤਾਂ ਸੰਤ ਨੇ ਸੁਪਨੇ ਦੀ ਸਾਰੀ ਵਾਰਤਾ ਕਹਿ ਸੁਣਾਈ। ਉਸ ਵਾਰਤਾ ਨੂੰ ਸੁਣ ਕੇ ਸਧਨੇ ਦੇ ਮਨ ਵਿੱਚ ਸਗੋਂ ਦੂਣਾ ਚਾਅ ਤੇ ਪ੍ਰੇਮ ਉਮਾਹ ਹੋ ਗਿਆ। ਉਹ ਪ੍ਰਭੂ ਭਗਤੀ ਕਰਨ ਲੱਗਾ। ਰਾਤ ਦੇ ਸਮੇਂ ਇੱਕ ਸਾਹੂਕਾਰ ਸਧਨਾ ਜੀ ਦੇ ਕੋਲ ਬੱਕਰੇ ਦਾ ਮਾਸ ਲੈਣ ਵਾਸਤੇ ਆ ਗਿਆ। ਸਧਨੇ ਨੇ ਕਿਹਾ ਕਿ ਮਾਸ ਨਹੀਂ, ਕਿਉਂਕਿ ਜੋ ਬੱਕਰਾ ਬਣਾਇਆ ਸੀ ਉਹ ਮੁੱਕ ਗਿਆ ਹੈ। ਸ਼ਾਹੂਕਾਰ ਲਿਹਾਜ਼ ਵਾਲਾ ਸੀ ਤੇ ਸਧਨਾ ਉਸ ਨੂੰ ਮੋੜ ਵੀ ਨਹੀਂ ਸੀ ਸਕਦਾ। ਇਸ ਵਾਸਤੇ ਸਧਨੇ ਨੇ ਜਿਉਂਦੇ ਬੱਕਰੇ ਦੇ ਨੇੜੇ ਗਿਆ ਤਾਂ ਬੱਕਰਾ ਹੱਸ ਪਿਆ। ਹੱਸ ਕੇ ਕਹਿਣ ਲੱਗਾ, ਸਧਨਾ ਜੀ, ਸਗੋਂ ਬਾਹਰੀ ਕਰਨ ਲੱਗੇ ਜੇ ਇੱਕ ਨਵੀਂ ਭਾਜੀ ਚੜ੍ਹੇਗੀ। ਇਹ ਸੁਣ ਕੇ ਸਧਨਾ ਜੀ ਬਹੁਤ ਹੈਰਾਨ ਹੋਏ ਕਿ ਜਾਨਵਰ ਬੋਲਣ ਲੱਗ ਪਿਆ, ਨਾਲ ਹੀ ਆਖਦਾ ਹੈ ਨਵੀਂ ਭਾਜੀ ਚੜ੍ਹਨ ਲੱਗਾ ਹੈ, ਇਸ ਦਾ ਕੀ ਮਤਲਬ? ਸਧਨੇ ਦੇ ਹੱਥੋਂ ਛੁਰੀ ਧਰਤੀ ਤੇ ਡਿੱਗ ਪਈ। ਬੱਕਰਾ ਬੋਲਿਆ, ਸੁਣ, ਅੱਗੇ ਇਹ ਸਿਲਸਿਲਾ ਤੁਰਿਆ ਆਉਂਦਾ ਰਿਹਾ ਹੈ ਕਿ ਕਦੀ ਮੈਂ ਬੱਕਰਾ ਤੇ ਤੂੰ ਕਸਾਈ ਤੇ ਕਦੀ ਮੈਂ ਕਸਾਈ ਤੇ ਤੂੰ ਬੱਕਰਾ। ਇਸ ਜਨਮ ਵਿੱਚ ਤੂੰ ਮੇਰੇ ਜਿਉਂਦੇ ਦਾ ਇੱਕ ਅੰਗ ਕੱਟ ਕੇ ਸ਼ਾਹੂਕਾਰ ਨੂੰ ਦੇਣ ਲੱਗਾ ਹੈ। ਇਹ ਨਵੀਂ ਭਾਜੀ ਹੈ। ਕੱਲ੍ਹ ਨੂੰ ਮੈਂ ਤੇਰੇ ਨਾਲ ਇਸੇ ਤਰ੍ਹਾਂ ਕਰਾਂਗਾ। ਬੱਕਰੇ ਦੀ ਭਾਖਿਆ ਨੇ ਸਧਨੇ ਨੂੰ ਗਿਆਨ ਕਰਾ ਦਿੱਤਾ। ਉਸ ਦਿਨ ਤਾਂ ਉਹਨੇ ਸ਼ਾਹੂਕਾਰ ਨੂੰ ਸਾਫ਼ ਜਵਾਬ ਦੇ ਦਿੱਤਾ ਤੇ ਅਗਲੇ ਭਲਕੇ ਮਾਸ ਵੇਚਣ ਦਾ ਧੰਦਾ ਹੀ ਛੱਡ ਦਿੱਤਾ। ਸਾਧੂ ਹੋ ਗਿਆ, ਅਕਾਲ ਦੀ ਭਗਤੀ ਕਰਨ ਲੱਗਾ।
ਸਧਨਾ ਜੀ ਨੂੰ ਜਦੋਂ ਪੂਰਨ ਗਿਆਨ ਹੋ ਗਿਆ ਕਿ ਭਗਤੀ ਕਰਨ ਵਿੱਚ ਹੀ ਭਲਾ ਹੈ, ਤਾਂ ਉਹ ਪੁਰਖੋਤਮ ਜੀ ਦੇ ਦਰਸ਼ਨ ਵਾਸਤੇ ਜਗਨਨਾਥਪੁਰੀ ਦੀ ਯਾਤਰਾ ਵਾਸਤੇ ਸਿੰਧ ਵਛਗੋਂ ਚੱਲ ਪਿਆ। ਜਗਨਨਾਥਪੁਰੀ ਸ਼ਹਿਰ ਪੁੱਜਣ ਤੋਂ ਪਹਿਲਾਂ ਰਾਤ ਪੈ ਗਈ। ਉਸਨੇ ਸੋਚਿਆ, ਕਿਸੇ ਗ੍ਰਹਿਸਤੀ ਦੇ ਘਰੋਂ ਭੋਜਨ ਮੰਗ ਕੇ ਖਾ ਲਵਾਂ ਤਾਂ ਰਾਤ ਕਿਤੇ ਕੱਟ ਲਵਾਂ। ਇੱਕ ਘਰ ਦੇ ਬੂਹੇ ਅੱਗੇ ਖਲੋ ਕੇ ਭੋਜਨ ਵੱਲੋਂ ਪੁੱਛਿਆ। ਉਸ ਘਰ ਵਿੱਚ ਇੱਕ ਇਸਤਰੀ ਤੇ ਉਸਦਾ ਪਤੀ ਰਹਿੰਦਾ ਸੀ। ਇਸਤਰੀ ਦੀ ਉਮਰ 20-22 ਸਾਲ ਸੀ। ਉਸਦਾ ਪਤੀ ਕੋਝਾ ਤੇ ਰੋਗੀ ਸੀ। ਉਸ ਨਾਰੀ ਨੇ ਜਦੋਂ ਸਧਨਾ ਜੀ ਨੂੰ ਦੇਖਿਆ ਤਾਂ ਅੱਗੇ ਸੱਦ ਲਿਆ। ਸਧਨਾ ਜੀ ਉਸਦੇ ਵਿਹੜੇ ਪੁੱਜ ਗਏ ਤੇ ਮੰਜੇ ਤੇ ਬੈਠ ਗਏ। ਉਸ ਇਸਤਰੀ ਨੇ ਬੜੇ ਹੀ ਸ਼ਰਧਾ ਤੇ ਚਾਅ ਨਾਲ ਭੋਜਨ ਤਿਆਰ ਕੀਤਾ। ਸਧਨਾ ਜੀ ਦੇ ਚਰਨ ਧੁਆਏ ਤੇ ਚੌਂਤਰੇ ਦੇ ਉੱਤੇ ਬਿਠਾ ਕੇ ਭੋਜਨ ਛਕਾਇਆ। ਜਿੰਨਾ ਚਿਰ ਸਧਨਾ ਭੋਜਨ ਛਕਦਾ ਰਿਹਾ, ਓਨਾ ਚਿਰ ਉਹ ਇਸਤਰੀ ਪੱਖਾ ਝੱਲਦੀ ਰਹੀ। ਉਸ ਮੁਟਿਆਰ ਨੇ ਸਧਨਾ ਜੀ ਨੂੰ ਚੰਗਾ ਬਿਸਤਰਾ ਵਿਛਾ ਕੇ ਰਾਤ ਕੱਟਣ ਵਾਸਤੇ ਬੇਨਤੀ ਕੀਤੀ। ਉਸ ਬੇਨਤੀ ਨੂੰ ਪ੍ਰਵਾਨ ਕਰ ਲਿਆ। ਨਾਮ ਦਾ ਸਿਮਰਨ ਕਰਦਿਆਂ ਹੋਇਆਂ ਭਗਤਾ ਸੌਂ ਗਏ। ਅੱਧੀ ਰਾਤ ਮੁਟਿਆਰ ਸ਼ਿੰਗਾਰ ਕਰਕੇ ਸਧਨਾ ਜੀ ਕੋਲ ਆ ਗਈ। ਉਸ ਦੇ ਹਿਰਦੇ ਵਿੱਚ ਵਾਸਨਾ ਮੰਦੀ ਸੀ। ਕਾਮ ਨੇ ਉਹਦੇ ਖੂਨ ਨੂੰ ਉਬਾਲ ਦਿੱਤਾ ਸੀ। ਉਹ ਅੰਨ੍ਹੀ ਹੋਈ ਸੀ। ਉਸ ਦਾ ਪੇਜਲਾਂ ਵਾਲਾ ਵਤੀਰਾ ਵੇਖ ਕੇ ਸਧਨਾ ਜੀ ਨੇ ਕਿਹਾ, "ਭੈਣ, ਆਪ ਮੇਰੇ ਕੋਲੋਂ ਜਾਈਏ। ਮੈਂ ਅੱਗੇ ਹੀ ਪਾਪ ਦੇ ਕਾਰਨ ਦਾ ਦਰ-ਬਦਰ ਫਿਰਦਾ ਹਾਂ। ਮੈਨੂੰ ਹੋਰ ਪਾਪਾਂ ਦਾ ਭਾਗੀ ਨਾ ਬਣਾ, ਜਾ ਤੂੰ ਮੇਰੀ ਭੈਣ ਹੈ।" ਉਸ ਇਸਤਰੀ ਦੀ ਪੁੱਠੀ ਮੱਤ, ਮੰਦੀ ਵਾਸਨਾ ਦੇ ਕਾਰਨ ਉਸਨੇ ਪੁੱਠਾ ਹੀ ਸੋਚਿਆ। ਉਸਨੇ ਖਿਆਲ ਕੀਤਾ, ਸ਼ਾਇਦ ਸੰਤ ਉਹਦੇ ਪਤੀ ਤੋਂ ਡਰਦੇ ਹੈ। ਉਹ ਪਿੱਛੇ ਮੁੜੀ ਤੇ 10 ਕੁ ਮਿੰਟਾਂ ਤੱਕ ਆਪਣੇ ਪਤੀ ਸਿਰ ਵੱਢ ਕੇ ਬੋਲੀ, "ਹੇ ਪਿਆਰੇ ਤੇ ਹਾਣੀ, ਜੇ ਤੈਨੂੰ ਮੇਰੇ ਪਤੀ ਤੋਂ ਡਰ ਲੱਗਦਾ ਸੀ ਤਾਂ ਇਹ ਲੈ ਉਸਦਾ ਸਿਰ। ਮੈਂ ਉਸ ਨੂੰ ਪਤੀ ਨਹੀਂ ਸੀ ਮੰਨਦੀ। ਮੇਰੇ ਮਾਂ-ਬਾਪ ਨੇ ਮੱਲੋ ਮੱਲੀ ਮੇਰਾ ਵਿਆਹ ਕਰ ਦਿੱਤਾ। ਇਹ ਨਿਕੰਮਾ ਤੇ ਰੋਗੀ ਸੀ, ਇਸ ਨੂੰ ਮਾਰਨਾ ਹੀ ਚਾਹੀਦਾ ਸੀ। ਹੁਣ ਮੈਂ ਆਪ ਨੂੰ ਪਤੀ ਮੰਨਦੀ ਹਾਂ। ਮੈਂ ਆਪ ਨਾਲ ਸੰਤਨੀ ਹੋ ਕੇ ਫਿਰਾਂਗੀ। ਬਸ ਮੈਨੂੰ ਕਬੂਲ ਕਰ ਲਵੋ।" ਭਗਤ ਸਧਨਾ ਜੀ ਉਸ ਦੀਆਂ ਸਾਰੀਆਂ ਗੱਲਾਂ ਸੁਣਦੇ ਰਹੇ। ਜਦੋਂ ਉਹ ਮਨ ਮਰਜ਼ੀ ਬਕਵਾਸ ਕਰ ਚੁੱਕੀ ਤਾਂ ਭਗਤ ਜੀ ਕ੍ਰੋਧਵਾਨ ਹੋ ਕੇ ਬੋਲੇ, "ਚੰਡਾਲਨ, ਪਾਪਨ, ਧਰਮ ਤੇ ਸਮਾਜ ਦੀ ਪਰਵਾਹ ਨਾ ਕਰਕੇ ਮਹਾਨ ਪਾਪ ਕੀਤਾ ਹੈ। ਇਸ ਦਾ ਫਲ ਤੈਨੂੰ ਨਰਕ ਭੋਗਣਾ ਪਵੇਗਾ। ਮੈਂ ਪਾਪ ਕਰਨ ਵਾਸਤੇ ਤਿਆਰ ਨਹੀਂ। ਮੈਂ ਤੇਰੇ ਘਰੋਂ ਚੱਲਿਆ ਹਾਂ। ਤੂੰ ਜ਼ਹਿਰ ਦੀ ਗੰਦਲ ਹੈ, ਠੱਗਣੀ ਹੈ, ਨਾਗਣੀ ਹੈ, ਜਿਸ ਦਾ ਢੰਗ ਦਾ ਇਲਾਜ ਨਹੀਂ। ਕੀ ਮੈਨੂੰ ਵੀ ਨਰਕਾਂ ਦਾ ਭਾਗੀ ਬਣਾਉਣਾ ਹੈ? ਦਫਾ ਹੋ, ਅੱਖਾਂ ਤੋਂ ਦੂਰ ਹੋ।" ਇਹ ਆਖ ਕੇ ਸਧਨਾ ਜੀ ਉੱਥੋਂ ਉੱਠਣ ਲੱਗੇ। ਉਹਨਾਂ ਨੂੰ ਉੱਠਦਿਆਂ ਵੇਖ ਕੇ ਉਹ ਮਹਾਪਾਪਣ ਤੇ ਹਥਿਆਰੀ ਕੂਕ ਉੱਠੀ, "ਹੈ, ਮੇਰੇ ਪਤੀ ਨੂੰ ਮਾਰ ਕੇ ਮੇਰੇ ਨਾਲ ਪਾਪ ਕਰਨਾ ਚਾਹੁੰਦਾ ਹੈ? ਤੂੰ ਸੰਤ ਨਹੀਂ, ਖੂਨੀ ਹੈ। ਹੈ ਲੋਕੋ, ਮੈਂ ਲੁੱਟੀ ਗਈ, ਨੱਸੋ, ਦੌੜੋ, ਮੇਰੇ ਪਤੀ ਦਾ ਸੰਤ ਨੇ ਖੂਨ ਕਰ ਦਿੱਤਾ। ਫੜੋ, ਨੱਸ ਚੱਲਿਆ ਜੇ।" ਉਸ ਪਾਪਣ ਦਾ ਇਹ ਰੋਲ ਸੁਣ ਕੇ ਭਗਤ ਜੀ ਹੈਰਾਨ ਜ਼ਰੂਰ ਹੋਏ, ਪਰ ਘਬਰਾਏ ਨਹੀਂ। ਉਹਨਾਂ ਕਿਹਾ, "ਵੇਖੀ ਚੱਲ ਜਾਵੇਗੀ। ਭਗਵਾਨ ਕੀ ਕਰਦਾ, ਸ਼ਾਇਦ ਮੇਰੇ ਕਿਸੇ ਪਾਪ ਦਾ ਫਲ ਰਹਿ ਗਿਆ, ਜੋ ਮੈਂ ਕਲਯੋਗਨ ਦੇ ਘਰ ਰਾਤ ਕੱਟਣ ਵਾਸਤੇ ਠਹਿਰ ਗਿਆ।" ਉਸ ਇਸਤਰੀ ਦਾ ਰੋਲ ਸੁਣ ਕੇ ਲੋਕ ਆ ਗਏ। ਉਹਨਾਂ ਲੋਕਾਂ ਨੇ ਸਧਨਾ ਜੀ ਨੂੰ ਘੇਰ ਲਿਆ, ਫੜ ਕੇ ਹਾਕਮ ਦੇ ਕੋਲ ਪੇਸ਼ ਕੀਤਾ। ਹਾਕਮ ਨੇ ਸਧਨਾ ਜੀ ਦੇ ਹੱਥ ਕੱਟ ਦੇਣ ਦੀ ਸਜ਼ਾ ਦਿੱਤੀ। ਉਸ ਵੇਲੇ ਸਧਨਾ ਜੀ ਨੇ ਪ੍ਰਭੂ ਅੱਗੇ ਬੇਨਤੀ ਕੀਤੀ।
Bhagat Sadhna Ji ਨਿਰੰਕਾਰ ਵਾਹਿਗੁਰੂ ਨੂੰ ਨਿਹੋਰਾ ਮਾਰਦੇ ਹੋਏ ਅਰਜ਼ੋਈ ਕਰਦੇ ਹਨ ਕਿ ਤੁਸਾਂ ਉਸ ਖੁਦਗਰਜ਼ ਕਾਮੀ ਲੜਕੇ ਦੀ, ਜਿਸ ਨੇ ਵਿਸ਼ਨੂੰ ਦਾ ਭੇਖ ਧਾਰ ਕੇ ਰਾਜਕੁਮਾਰੀ ਨਾਲ ਸ਼ਾਦੀ ਕੀਤੀ ਸੀ, ਉਸ ਦੀ ਰੱਖਿਆ ਕੀਤੀ ਸੀ। ਹੇ ਸ੍ਰਿਸ਼ਟੀ ਨੂੰ ਰਾਹ ਦਿਖਾਉਣ ਵਾਲੇ ਵਾਹਿਗੁਰੂ, ਤੇਰਾ ਨਾਮ ਲਏ ਦਾ, ਤੇਰੀ ਸ਼ਰਨ ਵਿੱਚ ਆਉਣ ਦਾ ਕੀ ਫਾਇਦਾ, ਜੇਕਰ ਪਿਛਲੇ ਕਰਮ ਨਾਸ਼ ਨਾ ਹੋਏ ਤਾਂ। ਭਗਤ ਸਧਨਾ ਜੀ ਨਿਹੋਰਾ ਮਾਰਦੇ ਹਨ ਕਿ ਜੇ ਕਰਮ ਹੀ ਪ੍ਰਧਾਨ ਹਨ ਤਾਂ ਤੇਰੀ ਬੰਦਗੀ ਕੀਤੀ ਦਾ ਕੀ ਮੁੱਲ ਹੈ? ਇੱਥੇ ਗੁਰਮਤਿ ਸਿਧਾਂਤ ਪ੍ਰਤੱਖ ਨਜ਼ਰ ਆਉਂਦਾ ਹੈ। ਰੱਬ ਬਖਸ਼ਿੰਦ ਹੈ, ਉਹ ਦਰ ਆਏ ਦੇ ਔਗੁਣ ਨਹੀਂ ਵਿਚਾਰਦਾ, ਸਗੋਂ ਅੰਗੀਕਾਰ ਕਰਦਾ ਹੈ। ਚਾਤ੍ਰਿਕ ਇੱਕ ਬੂੰਦ ਬਦਲੇ ਦੁੱਖ ਸਹਿੰਦਾ ਹੈ, ਮਰ ਜਾਣ ਪਿੱਛੋਂ ਜੇ ਉਸ ਨੂੰ ਸਮੁੰਦਰ ਵੀ ਮਿਲ ਜਾਵੇ ਤਾਂ ਉਸ ਦੇ ਕਿਸੇ ਕੰਮ ਨਹੀਂ ਆਉਂਦਾ। ਇੰਤਜ਼ਾਰ ਵਿੱਚ ਜ਼ਿੰਦਗੀ ਨਿਕਲ ਚੱਲੀ ਹੈ। ਮੈਂ ਇੰਤਜ਼ਾਰ ਕਰਦਾ ਕਰਦਾ ਥੱਕ ਗਿਆ ਹਾਂ। ਮੇਰੇ ਮਨ ਨੂੰ ਟਿਕਾਉ ਨਹੀਂ ਆਉਂਦਾ। ਮੈਂ ਕਿਸ ਤਰ੍ਹਾਂ ਧੀਰਜ ਕਰਾਂ? ਜੇ ਡੁੱਬ ਕੇ ਮਰ ਜਾਣ ਤੋਂ ਬਾਅਦ ਬੇੜੀ ਲੱਭ ਵੀ ਪਈ ਤਾਂ ਉਸ ਉੱਤੇ ਕਿਸ ਨੂੰ ਚੜ੍ਹਾਵਾਂਗੇ? ਹੇ ਵਾਹਿਗੁਰੂ, ਨਾ ਮੈਂ ਪਹਿਲਾਂ ਕੁਝ ਸਾਂ, ਨਾ ਹੀ ਹੁਣ ਕੁਝ ਹਾਂ ਤੇ ਨਾ ਹੀ ਮੇਰਾ ਕੁਝ ਹੈ। ਤੇਰਾ ਦਾਸ ਹਾਂ, ਵਕਤ ਨਾ ਬੋੜੀ ਕਰਕੇ ਮੇਰੀ ਲਾਜ ਰੱਖੋ। ਹਾਕਮ ਨੂੰ ਸੱਚੀ ਗੱਲ ਦਾ ਪਤਾ ਲੱਗ ਗਿਆ। ਉਸਨੇ ਉਸ ਇਸਤਰੀ ਨੂੰ ਧਰਤੀ ਵਿੱਚ ਗੱਡ ਕੇ ਕੁੱਤਿਆਂ ਕੋਲੋਂ ਪੜਵਾ ਦਿੱਤਾ। ਉਸ ਨੂੰ ਬਹੁਤ ਬੁਰੀ ਤਰ੍ਹਾਂ ਮਾਰਿਆ। ਪਾਪਣ ਦੀ ਰੂਹ ਨਰਕਾਂ ਨੂੰ ਗਈ। ਸਧਨਾ ਜੀ ਦਾ ਦੇਹਾਂਤ ਪੰਜਾਬ ਵਿੱਚ ਹੋਇਆ। ਸਰਹੰਦ ਵਿੱਚ ਉਹਨਾਂ ਦੀ ਸਮਾਧ ਵੀ ਹੈ।